ਪੁਲਿਸ ਵਾਲਿਆਂ ਦੀ ਦਾ fake encounter ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਅੱਜ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਪੰਜ ਪੁਲਿਸ ਵਾਲਿਆਂ ਨੂੰ ਸੁਣਾਈ ਗਈ ਹੈ।
ਤੇ ਢਾਈ ਵਜੇ ਲੈ ਗਏ ਫੜ ਕੇ ਤੇ ਸਾਡੀਆਂ ਇਹਨਾਂ ਨੇ ਜਾ ਕੇ ਬਿਜਲੀਆਂ ਲਾਈਆਂ, ਬੱਤੀਆਂ ਲਾਈਆਂ ਹੱਥਾਂ ਤੇ ਸਾਰਿਆਂ ਤੇ। ਨਜਾਇਜ਼ ਹੀ ਲੈ ਗਏ ਫੜ ਕੇ। ਵੀ ਅੱਤਵਾਦ ਬਣਾਉਂਦੇ, ਅੱਤਵਾਦੀ ਹੈਗੇ ਨਹੀਂ ਸੀਗੇ। ਵੀ ਬਹੁਤ ਜ਼ਿਆਦਾ ਹਰਕਤਾਂ ਕਰਦੇ ਰਹੇ, ਬੱਤੀਆਂ ਲਾਉਂਦੇ ਰਹੇ ਪੈਰਾਂ 'ਚ, ਹੱਥਾਂ 'ਚ, ਫਿਰ ਮੇਰੀ ਸੱਸ ਨੂੰ ਲਾਉਂਦੇ ਰਹੇ। ਉਹ ਨੌਂ ਸਾਲ ਬਾਅਦ ਪੂਰੇ ਹੋ ਗਏ। ਤੇ ਚਾਰ ਬੱਚੇ ਸੀ, ਦਸ ਸਾਲ ਵਿਆਹ ਨੂੰ ਹੋਏ ਸੀਗੇ, ਬਿਲਕੁਲ ਛੋਟੇ ਛੋਟੇ ਮੇਰੇ ਬੱਚੇ ਸੀਗੇ।
ਮੁੜ ਕੇ ਤੇ ਸਾਡੀ ਖੇਤੀਬਾੜੀ ਵੀ ਨਹੀਂ ਰਹੀ ਜੀ, ਇਹਨਾਂ ਦੇ ਮੁੱਕਣ ਦੀ ਢੇਰ ਆ। ਬਸ ਸਾਡੀ ਜ਼ਮੀਨ ਵੀ ਸਭ ਇਦਾਂ ਹੀ ਹਿੱਸੇ ਹੁੱਸੇ ਸਭ ਲੈ ਲੂ ਗਏ, ਕੁਛ ਥਾਣਿਆਂ ਕਚਹਿਰੀਆਂ 'ਚ ਲੱਗ ਗਈ, ਇਦਾਂ ਹੀ ਅਸੀਂ ਧੱਕੇ ਧੋੜੇ ਖਾਂਦੇ ਰਹੇ ਆ। ਮੇਰੇ ਪੇਕੇ ਵੀ ਜਿਹੜੇ ਸੀ ਉਹ ਅੱਤਵਾਦੀ ਟਾਈਮ ਦੇ ਵਿੱਚ ਮਾਰ ਦਿੱਤੇ ਸੀ ਸਾਡੇ ਪੰਜ ਜੀ ਬਹਿਲੇ ਪਿੰਡ ਦੇ ਵਿੱਚ। ਮੇਰਾ ਮੰਮੀ, ਡੈਡੀ, ਦਾਦਾ, ਚਾਚਾ, ਚਾਚੇ ਦਾ ਮੁੰਡਾ, ਇਹ ਇਕੱਠੇ ਹੀ ਮਾਰ ਦਿੱਤੇ ਸੀ ਜੀ। ਘਰ ਚਲੇ ਗਏ ਵਾਪਸ ਤੇ ਘਰ ਜਾ ਕੇ ਉਹਨੇ ਕਹਿਤਾ ਵੀ ਉਹਨੂੰ ਮਾਰਤਾ ਵਾ। ਤੁਹਾਨੂੰ ਦੱਸ ਨਹੀਂ ਸਕਦੇ ਆਪਣਾ ਢਿੱਡ ਫੋਲ ਕੇ ਵੀ ਸਾਡੇ ਦਿਲ ਤੇ ਕੀ ਆਉਣ ਡਿਆ।
ਬਟ ਕੁਐਸਚਨ ਜਿਹੜਾ ਹੈਗਾ ਤੇ ਉਹਨਾਂ ਨਾਲ ਜੋ ਇਹ ਵਾਰਦਾਤ ਵਾਪਰੀ ਹੈ, ਜਿਨ੍ਹਾਂ ਦੇ ਘਰੋਂ ਜੀ ਗਿਆ ਹੈ, ਉਹ ਉਹਨਾਂ ਨੂੰ ਵੀ ਐਗਜ਼ੈਕਟਲੀ ਪਤਾ ਕਿ ਉਹਨਾਂ ਨੇ ਉਹ ਬੱਤੀ ਸਾਲ ਕੱਢੇ ਕਿਵੇਂ ਨੇ। ਪੁਲਿਸ ਫਾਈਲ ਹੀ ਅੱਜ ਉਹਨਾਂ ਦੀ ਜੜ੍ਹਾਂ 'ਚ ਬੈਠੀ ਹੈ। ਬੋਡੀਲੀ ਇੰਜਰੀਜ਼ ਇਦਾਂ ਦੀਆਂ ਸੀਗੀਆਂ ਮੈਡੀਕਲ ਦੇ ਵਿੱਚ, ਤੇ ਉਹ ਬੋਡੀਲੀ ਇੰਜਰੀਜ਼ ਤੋਂ ਇਹ ਕੋਰਟ ਨੇ ਪ੍ਰੀਜ਼ਿਊਮ ਕੀਤਾ ਕਿ these are not the encounter injury, these are the injuries of torture. ਚਾਰ ਅਕਿਊਜ਼ਡ ਕੌਣ ਸੀਗੇ ਜੀ? ਉਹ ਇਹਨਾਂ ਦੇ ਆਪਣੇ ਮੁਲਾਜ਼ਮ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਇਸ ਟਾਈਮ ਬੱਤੀ ਸਾਲ ਇੱਕ ਕੇਸ ਚੱਲਿਆ ਤਰਨ ਤਾਰਨ ਦੇ ਵਿੱਚ, ਉੱਨੀ ਸੌ ਤਰਾਨਵੇਂ ਦੇ ਵਿੱਚ ਜਿਹੜੀ ਹੈ ਉਹ ਜਿਹੜੀਆਂ ਪੁਲਿਸ ਵਾਲਿਆਂ ਦੀ ਦਾ fake encounter ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਅੱਜ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਪੰਜ ਪੁਲਿਸ ਵਾਲਿਆਂ ਨੂੰ ਸੁਣਾਈ ਗਈ ਹੈ। ਉਸ ਦੇ ਵਿੱਚੋਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਬਰਜਿੰਦਰ ਸਿੰਘ ਸਰਾਂ, ਜਿਹੜੇ ਕਿ ਬਰਜਿੰਦਰ ਸਿੰਘ ਸਰਾਂ ਹੋਣਾ ਨੂੰ ਦੇ ਦੇ ਜੱਜ ਨੇ ਜਿਹੜੇ, ਉਹਨਾਂ ਜੱਜ ਦੇ ਆਫ ਅਦਾਲਤ ਦੇ ਵਿੱਚ ਇਹ ਸਜ਼ਾ ਜਿਹੜੀ ਹੈ ਅੱਜ ਸੁਣਾਈ ਗਈ ਹੈ। ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਪੰਜ ਕਨਵਿਕਟਸ ਨੂੰ, ਪੁਲਿਸ ਵਾਲੇ, ਪੰਜ ਪੁਲਿਸ ਵਾਲਿਆਂ ਨੂੰ, ਜਿਹਦੇ ਵਿੱਚ ਸਾਬਕਾ ssp, dsp ਤੇ ਸਾਰੇ ਦੇ ਸਾਰੇ ਉਹਦੇ ਵਿੱਚ ਸੀਗੇ।
ਤੇਤੀ ਸਾਲ ਬਾਅਦ ਜਿਹੜਾ ਫੈਸਲਾ ਆਇਆ, ਇਨਸਾਫ।
ਬਹੁਤ ਸਾਨੂੰ ਖੁਸ਼ੀ ਹੋਈ ਅੱਜ, ਬਹੁਤ ਬਹੁਤ ਜ਼ਿਆਦਾ। ਸਾਰੀ ਉਮਰ ਦੀ ਕੈਦ ਮਿਲ ਗਈ ਉਹਨਾਂ ਨੂੰ। ਬਹੁਤ ਬਹੁਤ ਸਾਨੂੰ ਮਿਲੇ।
ਹੋਰ ਵੀ ਪਰਿਵਾਰ ਹੈਗੇ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲ ਕਰ।
ਹਾਂਜੀ ਹਾਂਜੀ
ਤੁਸੀਂ ਖੁਸ਼ ਹੋ ਜੀ ਅੱਜ ਦੇ?
ਹਾਂਜੀ, ਬਹੁਤ ਖੁਸ਼ ਜੀ। ਬਹੁਤ ਬਹੁਤ ਸਾਨੂੰ ਖੁਸ਼ੀਆਂ ਹੋਈਆਂ, ਬਹੁਤ ਬਹੁਤ ਸਾਨੂੰ।
ਫੈਸਲਾ ਆਇਆ
ਹਾਂਜੀ, ਫੈਸਲਾ ਆਇਆ ਜੀ, ਸਾਨੂੰ ਬਹੁਤ ਵਧੀਆ ਲੱਗਾ ਵਾ। ਸੀਬੀਆਈ ਕੋਰਟ ਦਾ ਧੰਨਵਾਦ ਬਹੁਤ ਬਹੁਤ। ਅੱਜ ਸਾਡੇ ਮਨ ਨੂੰ ਸ਼ਾਂਤੀ ਆਈ ਹੈ ਜੀ। ਸਾਨੂੰ ਤੇਤੀ ਸਾਲ
ਸਾਲ ਲੱਗ ਗਏ।
ਠੀਕ ਹੈ, ਤੇ ਇਹ ਸਾਰਾ ਪਰਿਵਾਰ ਹੈ ਜਿਸ ਨੂੰ ਲੈ ਕੇ, ਇਹ ਤੁਹਾਡੇ ਭਰਾ ਸੀਗੇ? ਅੱਛਾ, ਕੀ ਨਾਂ ਸੀਗਾ ਇਹਨਾਂ ਦਾ?
ਭਾਵੁਕ ਜ਼ਰੂਰ ਹੋ ਰਹੇ ਨੇ ਪਰਿਵਾਰ।
ਦੇਸਾ ਸਿੰਘ।
ਤੇਤੀ ਸਾਲ ਬਾਅਦ ਸਾਡੇ ਹੱਕ 'ਚ ਫੈਸਲੇ ਆਏ ਅੱਜ, ਸਾਨੂੰ ਸ਼ਾਂਤੀ ਆਈ ਅੱਜ।
ठीक है, तो ये सारा परिवार जो है, आ, देख सकते हैं कि पूरा परिवार यहाँ पर पहुंचा है, जिसको लेकर आ, क्योंकि
ਹਾਂਜੀ। ਤੇਤੀ ਸਾਲ ਬਾਅਦ ਚ ਸਾਡੇ ਮਨ ਨੂੰ ਸ਼ਾਂਤੀ ਆਈ ਆ, ਸਾਨੂੰ ਅੱਜ ਵਧੀਆ ਲੱਗਾ। ਸੀਬੀਆਈ ਕੋਰਟ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬੱਚਿਆਂ ਨੂੰ ਵੀ ਅੱਜ ਸ਼ਾਂਤੀ ਮਿਲੀ ਮਨ ਨੂੰ। ਅਸੀਂ ਬਹੁਤ ਕੱਟਿਆ, ਬਹੁਤ ਮਾੜੇ ਸਮੇਂ ਕੱਢੇ ਅਸੀਂ।
ਮੇਰਾ ਨਾਂ ਸ਼ਿੰਦਰ ਕੌਰ ਜੀ।
ਤੁਹਾਡੇ ਹਸਬੰਡ ਦਾ ਨਾਮ ਕੀ ਸੀ ਜਿਹੜੇ?
ਕਾਰ ਸਿੰਘ ਜੀ। ਹਾਂਜੀ।
ਇਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ ਤੇ ਅੱਜ ਜਿਹੜੀ ਸਜ਼ਾ ਦਿੱਤੀ ਗਈ ਹੈ, ਉਹਦੇ ਤੁਹਾਨੂੰ ਤਸੱਲੀ ਹੈ ਹੁਣ?
ਹਾਂਜੀ ਹਾਂਜੀ, ਸਾਨੂੰ ਤਸੱਲੀ ਹੋ ਗਈ। ਸਾਨੂੰ ਮਹਾਰਾਜ ਨੇ ਸਾਨੂੰ ਮਸਾਂ।
ਵਾਕਿਆ ਕੀ ਹੋਇਆ ਸੀ ਸਾਰਾ ਦਾ ਸਾਰਾ?
ਸਾਰੇ ਦਾ ਸਾਰਾ ਹੋਇਆ ਸੀਗਾ ਵੀ ਸਾਨੂੰ ਘਰੋਂ ਫੜ ਕੇ ਲੈ ਗਏ ਸੀਗੇ, ਵੀ ਘਰ ਵਾਲਾ ਮੇਰਾ ਡਰਾਈਵਰ ਸੀ, ਘੜੂਕਾ ਚਲਾਉਂਦਾ ਸੀਗਾ, ਤੇ ਇਹਨਾਂ ਨੇ ਸਾ- ਉਹ ਘਰੇ ਨਹੀਂ ਸੀਗਾ ਤੇ ਸਾਨੂੰ ਰਾਤ ਨੂੰ ਢਾਈ ਵਜੇ ਲੈ ਗਏ ਫੜ ਕੇ। ਜਿਸ ਟਾਈਮ ਦੇ ਵਜੇ ਢਾਈ ਵਜੇ ਲੈ ਗਏ ਫੜ ਕੇ ਤੇ ਸਾਡੀਆਂ ਇਹਨਾਂ ਨੇ ਜਾ ਕੇ ਬਿਜਲੀਆਂ ਲਾਈਆਂ, ਬੱਤੀਆਂ ਲਾਈਆਂ ਹੱਥਾਂ ਤੇ ਸਾਰਿਆਂ ਤੇ। ਆ ਵੇਖੋ, ਕਰੰਟ ਲਾਏ, ਹੱਥ ਖਰਾਬ ਹੋਏ ਪਏ ਸਾਰੇ ਉਦੋਂ ਦੇ। ਬਹੁਤ ਦੁਖੀ ਆ ਗਏ ਅਸੀਂ।
ਮਤਲਬ ਕਿ ਛਿੰਦਰ ਕੌਰ ਜੀ, ਤੁਸੀਂ ਤੁਹਾਨੂੰ ਪੁਲਿਸ ਚੱਕ ਕੇ ਲੈ ਗਈ ਹੈ ਔਰ ਲੈ ਜਾਂਦੀ ਹੈ ਔਰ ਉਹਦੇ ਬਾਅਦ ਤੁਹਾਨੂੰ ਉੱਥੇ ਟ- ਅ, ਥਾਣੇ 'ਚ ਰੱਖਿਆ ਜਾਂਦਾ ਔਰ ਟੌਰਚਰ ਕੀਤਾ ਜਾਂਦਾ ਹੈ।
ਸਾਨੂੰ ਮੁੜ ਕੇ ਛੱਡ ਦਿੱਤਾ ਇਹਨਾਂ ਨੇ। ਜਦੋਂ ਉਹ ਪੇਸ਼ ਹੋ ਗਏ, ਉਦੋਂ ਸਾਨੂੰ ਛੱਡ ਦਿੱਤਾ ਜੀ।
ਤੁਹਾਡੇ ਹ- ਜਿਹੜੇ ਘਰ ਵਾਲਾ ਸੀਗੇ, ਉਹ ਪੁਲਿਸ 'ਚ ਸੀਗੇ?
ਨਹੀਂ ਜੀ ਨਹੀਂ, ਪੁਲਿਸ 'ਚ ਨਹੀਂ ਸੀਗੇ।
ਤੇ ਫਿਰ ਤੁਹਾਨੂੰ ਕਿਉਂ ਅ, ਜ-
ਜਾਇਜ਼ ਹੀ ਲੈ ਗਏ ਫੜ ਕੇ ਵੀ ਅੱਤਵਾਦ ਬਣਾਉਂਦੇ, ਅੱਤਵਾਦੀ ਹੈਗੇ ਨਹੀਂ ਸੀਗੇ, ਕਾਂ ਡਰਾਈਵਰ ਸੀਗੇ ਤਾਂ। ਹਾਂਜੀ।
ਫਿਰ ਬਾਕੀਆਂ ਦੇ ਅ, ਨਾਲ?
ਤਾਂ ਨਾਲ ਸੀਗੇ ਨਾ, ਉਹ ਮਾਲਕ ਦੇ ਘਰੇ ਕੰਮ ਕਰਦੇ ਸੀਗੇ। ਹਾਂਜੀ।
ਮਾਲਕ ਕੌਣ ਸੀ?
ਆਪਣਾ ਠੇਕੇਦਾਰ ਸਰਪੰਚ ਸਿੰਘ ਸੀਗੇ। ਹਾਂਜੀ, ਜਿੱਥੇ ਕੰਮ ਕਰਦੇ ਸੀਗੇ।
ਤੁਹਾਡੇ ਜਿਹੜਾ ਫਿਰ ਪੁਲਿਸ ਨੇ ਤੁਹਾਡੇ ਕਿੱਦਾਂ ਕਿੱਦਾਂ ਦੇ ਤੁਹਾਡੇ ਨਾਲ ਤਸ਼ੱਦਦ ਕੀਤਾ?
ਸਾਡੇ ਨਾਲ ਵੀ ਬਹੁਤ ਜ਼ਿਆਦਾ ਹਰਕਤਾਂ ਕਰਦੇ ਰਹੇ, ਬੱਤੀਆਂ ਲਾਉਂਦੇ ਰਹੇ ਪੈਰਾਂ 'ਚ, ਹੱਥਾਂ 'ਚ। ਫਿਰ ਮੇਰੀ ਸੱਸ ਨੂੰ ਲਾਉਂਦੇ ਰਹੇ। ਉਹ ਨੌਂ ਸਾਲ ਬਾਅਦ ਪੂਰੇ ਹੋ ਗਏ। ਜਦੋਂ ਉਹ ਪੂਰੇ ਹੋ ਗਏ, ਫਿਰ ਅਸੀਂ ਇਕੱਲੇ ਆਪਦੀ ਕਮਾਈ ਕਰਕੇ ਇਕੱਲਿਆਂ ਨੇ ਬੱਚੇ ਪਾਲੇ, ਬਹੁਤ ਮੁਸ਼ਕਲ ਬੱਚੇ ਪਾਲੇ।
ਨਹੀਂ, ਤੁਹਾਡਾ ਜਿਹੜਾ ਅ, ਉਸ ਟਾਈਮ ਬਾਲ ਬੱਚੇ ਵੀ ਸੀਗੇ ਤੁਹਾਡੇ?
ਬੱਚੇ ਮੇਰੇ ਚਾਰ ਬੱਚੇ ਸੀ, ਦਸ ਸਾਲ ਵਿਆਹ ਨੂੰ ਹੋਏ ਸੀਗੇ, ਬਿਲਕੁਲ ਛੋਟੇ ਛੋਟੇ ਮੇਰੇ ਬੱਚੇ ਸੀਗਾ। ਜਿਹੜਾ ਮੇਰਾ ਛੋਟਾ ਲੜਕਾ ਸੀ, ਉਹ ਸਾਰਾ ਸੱਤ ਦੇ ਸੱਤ ਮਹੀਨਿਆਂ ਦਾ ਸੀਗਾ। ਬਾਕੀ ਪਰਿਵਾਰ ਨਹੀਂ ਸੀਗਾ। ਸੱਸ ਮੇਰੀ ਫਿਰ ਪੂਰੀ ਹੋ ਗਈ, ਸਹੁਰਾ ਪਹਿਲਾਂ ਪੂਰਾ ਹੋਇਆ ਸੀਗਾ। ਹਾਂਜੀ।
ਜਿਹੜੇ ਬਾਕੀ ਤੁਹਾਡੇ ਹੁਣ ਬੱਚੇ ਨੇ, ਉਹ ਸਾਰੇ ਦੇ ਸਾਰੇ ਠੀਕ ਠਾਕ ਨੇ, ਸਲਾਮਤ ਨੇ?
ਨਹੀਂ ਜੀ, ਦੋ ਬੱਚੇ ਮੇਰੇ ਪੂਰੇ ਹੋ ਗਏ, ਇੱਕ ਟੈਨਸ਼ਨ ਨਾਲ ਹੀ ਪੂਰਾ ਹੋ ਗਿਆ ਸੀਗਾ, ਉਹ ਲੱਭਾ ਹੀ ਨਹੀਂਗਾ, ਸੱਤ ਸਾਲ ਹੋ ਗਏ ਨੂੰ। ਸੱਤ ਉਹ ਹੈਗੇ ਪੰਦਰਾਂ ਸੋਲਾਂ ਸਾਲਾਂ ਦਾ ਸੀਗਾ, ਉਹ ਬਹੁਤ ਦੇਰ ਦਾ ਹੀ ਲੱਭਾ ਨਹੀਂ ਸਾਨੂੰ। ਤੇ ਹੁਣ ਅਸੀਂ ਇਸ ਟਾਈਮ ਤੇ ਬਹੁਤ ਔਖੇ ਆ। ਫਿਰ ਇੱਕ ਬੱਚੇ ਦਾ ਐਕਸੀਡੈਂਟ ਹੋ ਕੇ ਡੈਥ ਹੋ ਗਈ, ਉਹ ਵੀ ਅਠਾਰਾਂ ਸਾਲ ਦਾ ਬੱਚਾ ਸੀ ਮੇਰਾ, ਉਹ ਵੀ ਨਹੀਂ ਸਾਨੂੰ ਕੁਛ ਲੱਭਾ ਨਹੀਂ ਉਹਦੇ ਵਿੱਚੋਂ ਵੀ। ਬਹੁਤ ਜ਼ਿਆਦਾ ਦੁਖੀ ਹੈਗੇ ਅਸੀਂ।
ਤੁਸੀਂ ਬੱਤੀ ਸਾਲ ਤੋਂ ਲਗਾਤਾਰ ਤਰੀਕਾ ਤਰੀਕਾ ਭੁਗਤ ਰਹੇ ਹੋ?
ਜੀ ਹਾਂਜੀ, ਤਰੀਕਾਂ ਭੁਗਤਣ ਡਏ ਉਦੋਂ ਦੇ ਅਸੀਂ। ਹਾਂ ਹਾਂਜੀ, ਹਰ ਵਾਰੀ ਆਉਣਾ ਪੈਂਦਾ, ਕਦੀ ਕਿਸੇ ਕੋਲ ਪੈਸੇ ਫੜ ਕੇ, ਕਦੀ ਕਿਸੇ ਕੋਲੋਂ।
ਤੇ ਹਰ ਵਾਰੀ ਤਰੀਕ ਤੇ ਆਉਣਾ ਪੈਂਦਾ ਤੁਹਾਨੂੰ?
ਹੁਣ ਮਾੜਾ ਮੋਟਾ ਬੱਚੇ ਕਰਨ ਲੱਗ ਪਏ ਸੀ, ਚੱਲ ਟਾਈਮ ਸਾਡਾ ਸਰਦਾ ਰਿਹਾ। ਹਾਂਜੀ।
ਤੇ ਬਾਕੀ ਹੁਣ ਮਤਲਬ ਤੁਸੀਂ ਤਸੱਲੀ ਹੈ ਮਨ ਨੂੰ ਕੁਝ?
ਹਾਂਜੀ ਹਾਂਜੀ, ਹੁਣ ਸਾਡੀ ਬਹੁਤ ਤਸੱਲੀ ਆ ਸੀ ਐਸ ਪੀ ਵਾਲਿਆਂ ਨੇ, ਜਿਨ੍ਹਾਂ ਨੇ ਸਾਡੇ ਤੇ ਮਿਹਰ ਕਰਵਾਈ ਆ, ਰੱਬ ਉਹਨਾਂ ਦੀਆਂ ਵੱਡੀਆਂ ਉਮਰਾਂ ਕਰੇ, ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਰੱਬ। ਹਾਂਜੀ।
ਤੁਸੀਂ ਦੇਖ ਸਕਦੇ ਹੋ, ਕਹਿੰਦੇ ਕਿ ਮੇਰੇ ਜਿਹੜਾ ਹਸਬੈਂਡ ਸੀਗਾ ਉਹ ਕੜੂਕਾ ਚਲਾਉਂਦਾ ਸੀਗਾ ਔਰ ਉਹ ਸਾਨੂੰ ਨਜਾਇਜ਼ ਹੀ ਕਹਿੰਦੇ ਚੁੱਕ ਕੇ ਲੈ ਗਏ। ਇਹ ਛਿੰਦਰ ਕੌਰ ਉਹ ਔਰਤ ਹੈ ਜਿਹਨੂੰ ਕਿ ਬਿਜਲੀਆਂ ਲਾਈਆਂ ਗਈਆਂ, ਜਿਨ੍ਹਾਂ ਨੂੰ ਕਿ ਟੌਰਚਰ ਕੀਤਾ ਗਿਆ, ਔਰ ਅੱਜ ਜਿਹੜੇ ਹੈ ਇਨਸਾਫ ਮਿਲਿਆ ਔਰ ਖਾਸ ਕਰਕੇ ਪੰਜ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਰਣਜੀਤ ਕੌਰ ਸਾਡੇ ਨਾਲ ਨੇ, ਇਹ ਵੀ ਉਹ ਵਿਕਟਮ ਨੇ ਜਿਨ੍ਹਾਂ ਦੇ ਨਾਲ ਕਿ ਕਾਫੀ ਜ਼ਿਆਦਾ ਤਸ਼ੱਦਦ ਹੋਇਆ ਸਾਰੀ ਉਮਰ, ਔਰ ਉਹਨਾਂ ਦੇ ਵੀ ਇਹ ਹਸਬੈਂਡ ਨੇ, ਇਹਨਾਂ ਨੂੰ ਐਨਕਾਊਂਟਰ fake encounter ਚ ਮਾਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਅੱਜ ਪੰਜ ਪੁਲਿਸ ਜਿਹੜੇ ਮੁਲਾਜ਼ਮ ਨੇ, ਐਸਐਸਪੀ ਨੇ, ਉਹਦੇ ਚ ਡੀਐਸਪੀ ਰੈਂਕ ਦੇ ਤੇ ਇੰਸਪੈਕਟਰ ਰੈਂਕ ਦੇ ਨੇ, ਉਹਨਾਂ ਨੂੰ ਸਜ਼ਾ ਹੋਈ ਹੈ ਪੰਜ ਲੋਕਾਂ ਨੂੰ, ਜਿਹਦੇ ਚੋਂ ਦੋ ਅੱਜ ਹਾਜ਼ਰ ਸੀਗੇ ਕੋਰਟ ਦੇ ਵਿੱਚ, ਮੋਹਾਲੀ ਕੋਰਟ ਦੇ ਵਿੱਚ। ਉਹਨਾਂ ਚੋਂ ਤਿੰਨ ਜਿਹੜੇ ਸੀ ਉਹ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਕਿ ਉੱਥੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜਾ ਉਹਨਾਂ ਦੀ ਅੱਜ, ਕਿਉਂਕਿ ਅੱਜ ਕੁਆਂਟਮ ਆਫ ਸੈਂਟੈਂਸ ਜਿਹੜਾ ਸੀਗਾ, ਅੱਜ ਸਜ਼ਾ ਸੁਣਾਣੀ ਸੀਗੀ, ਸਭ ਨੂੰ ਉਮਰ ਕੈਦ ਹੋਈ ਹੈ। ਜੀ, ਇਹ ਤੁਹਾਡੇ ਹਸਬੈਂਡ ਸੀਗੇ, ਹੋਇਆ ਕੀ ਸੀ ਹਾਦਸਾ ਪੂਰਾ?
ਹਾਦਸਾ ਜੀ ਇਹਨਾਂ ਨੇ ਘਰੋਂ ਪੁਲਿਸ ਨੇ ਚੁੱਕ ਕੇ ਲਿਆਂਦਾ ਵਾ ਤੇ ਚੁੱਕ ਕੇ ਤੇ ਨਹੀਂ, ਪੁਲਿਸ 'ਚ ਨਹੀਂ ਸੀ, ਇਹ ਘਰੇਲੂ ਮਤਲਬ ਕੰਮ ਕਰਦੇ ਸੀ, ਇਹ ਖੇਤੀਬਾੜੀ ਦਾ ਕਰਦੇ ਸੀ ਉਸ ਟਾਈਮ ਤੇ।
ਪੁਲਿਸ ਸੀਗੇ ਇਹ ਵੀ?
ਮੁੜ ਕੇ ਤੇ ਸਾਡੀ ਖੇਤੀਬਾੜੀ ਵੀ ਨਹੀਂ ਰਹੀ ਜੀ, ਇਹਨਾਂ ਦੇ ਮੁੱਕਣ ਦੀ ਢੇਰ ਆ। ਬਸ ਸਾਡੀ ਜ਼ਮੀਨ ਵੀ ਸਭ ਇਦਾਂ ਹੀ ਹਿੱਸੇ ਹੁੱਸੇ ਸਭ ਲੈ ਲੂ ਗਏ, ਕੁਛ ਥਾਣਿਆਂ ਕਚਹਿਰੀਆਂ 'ਚ ਲੱਗ ਗਈ, ਇਦਾਂ ਹੀ ਅਸੀਂ ਧੱਕੇ ਧੋੜੇ ਖਾਂਦੇ ਰਹੇ ਆ। ਤੇ ਬਹੁਤ ਅਸੀਂ ਤੇ ਕੀ ਕਹਿੰਦੇ ਹੁੰਦੇ ਵੀ ਹੁਣ ਰੋਟੀ ਤੋਂ ਵੀ ਤੰਗ ਹੋ ਗਏ ਹਾਂ। ਤੇ ਬੱਚਾ ਹੁਣ ਫੈਕਟਰੀ ਦੇ ਵਿੱਚ ਲੱਗਾ ਵਾ, ਬੇਟੀ ਵਿਆਹੀ ਆ। ਤੇ ਇਹ ਮਾਹੌਲ ਤੁਹਾਨੂੰ ਪਤਾ ਹੀ ਹੈ, ਇਹ ਜਿਹੜਾ ਤੇਤੀਆਂ ਸਾਲਾਂ ਦਾ ਟਾਈਮ ਸੀ, ਇਹ ਕਿੱਦਾਂ ਨਿਕਲਿਆ ਕਿੱਦਾਂ।
ਤੁਹਾਡਾ ਤੁਹਾਡਾ ਪਿਛੋਕੜ ਕਿੱਥੋਂ, ਫੈਮਿਲੀ ਕਿਹੜੀ ਸੀ ਤੁਹਾਡੀ, ਪਿਛੋਕੜ ਜਿਹੜਾ ਸੀਗਾ?
ਮੇਰਾ ਪਿਛੋਕੜ ਜੀ ਪਿੰਡ ਬਹਿਲਾ ਸੀ। ਮੇਰੇ ਪੇਕੇ ਮੇਰੇ ਪੇਕੇ ਵੀ ਜਿਹੜੇ ਸੀ ਉਹ ਅੱਤਵਾਦੀ ਟਾਈਮ ਦੇ ਵਿੱਚ ਮਾਰ ਦਿੱਤੇ ਸੀ ਸਾਡੇ ਪੰਜ ਜੀ ਬਹਿਲੇ ਪਿੰਡ ਦੇ ਵਿੱਚ। ਮੇਰਾ ਮੰਮੀ ਡੈਡੀ, ਦਾਦਾ, ਚਾਚਾ, ਚਾਚੇ ਦਾ ਮੁੰਡਾ, ਇਹ ਇਕੱਠੇ ਹੀ ਮਾਰ ਦਿੱਤੇ ਸੀ ਜੀ। ਤੇ ਇੱਕ ਬੰਨੇ ਦੇ ਸਾਡਾ ਪਰਿਵਾਰ ਅੱਤਵਾਦੀ ਪੀੜਤ ਕਹਿ ਕੇ ਮਾਰਦੇ ਵੀ ਅੱਤਵਾਦੀਆਂ ਨੇ ਮਾਰਤਾ ਵਾ, ਦੂਜੇ ਬੰਨੇ ਸਾਨੂੰ ਅੱਤਵਾਦੀ ਬਣਾਉਣ ਡਏ ਆ। ਇਹ ਕਿੱਥੇ ਆ ਜੀ?
ਇਹ ਕੀ ਕਰਦੇ ਸੀਗੇ?
ਇਹ ਖੇਤੀਬਾੜੀ ਦਾ ਘਰ ਦਾ, ਹਾਂਜੀ, ਘਰ ਦਾ ਜ਼ਮੀਨ ਦਾ ਕੰਮ ਕਰਦੇ ਸੀ।
ਸਿਰਫ ਖੇਤੀਬਾੜੀ?
ਫਿਰ ਘਰੋਂ ਹੀ ਪੁਲਿਸ ਆਈ ਆ ਤੇ ਚੁੱਕ ਕੇ ਲੈ ਗਈ ਆ, ਤੇ ਸਾਨੂੰ ਤੇ ਧੱਕੇ ਮਾਰ ਕੇ ਪਿਛਾਂਹ ਚੌਂਕ ਤੱਕ ਅਸੀਂ ਗਏ ਆ, ਸਾਨੂੰ ਪਿਛਾਂਹ ਮੋੜਤਾ ਵਾ ਵੀ ਅਸੀਂ ਛੱਡ ਦੇਣਾ ਵਾ, ਅਸੀਂ ਕਿਸੇ ਕਿਤੇ ਚੱਲੇ ਆ ਇਹਨੂੰ ਲੈ ਕੇ ਤੇ ਅਸੀਂ ਖਿਲਾ ਦੇਣੇ, ਵਾਪਸ ਜਾਓ ਘਰ। ਮੁੜ ਕੇ ਤੇ ਫਿਰ ਇਹੋ ਹੀ ਤੁਹਾਨੂੰ ਪਤਾ ਹੀ ਆ, ਫਿਰ ਉਹੋ ਹੀ ਜੋ ਕੁੱਟਾਂ ਮਾਰਾਂ ਥਾਣਿਆਂ ਦੀਆਂ ਹੁੰਦੀਆਂ ਰਹੀਆਂ। ਅਸੀਂ ਜਾਂਦੇ ਰਹੇ ਆ, ਸਾਨੂੰ ਕੋਈ ਮਿਲਣ ਨਹੀਂ ਦਿੱਤਾ। ਮੈਂ ਵੀ ਨਿੱਕਾ ਜਿਹਾ ਬੱਚਾ ਲੈ ਕੇ ਲਾ ਕੇ ਮੋਢੇ ਬਹਾਨੇ ਨਾਲ ਜਾਣਾ, ਕਦੀ ਲੀੜੇ ਫੜਾਉਣ ਦੇ ਬਹਾਨੇ ਜਾਣਾ, ਸਾਨੂੰ ਜੀ ਲੰਘਣ ਹੀ ਨਹੀਂ ਦਿੱਤਾ, ਨਾ ਸਾਨੂੰ ਕੋਈ ਲੀੜਾ ਕੱਪੜਾ, ਨਾ ਸਾਨੂੰ ਕੋਈ ਚਾਹ ਪਾਣੀ ਦੇਣ ਲਈ।
ਸਤਾਈ ਨੂੰ ਅਠਾਈ ਨੂੰ ਮੁੜ ਕੇ ਇਹਨਾਂ ਨੇ ਇਹ ਕੰਮ ਕਰ ਦਿੱਤਾ।
ਅੱਛਾ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਸੀ?
ਹਾਂਜੀ, ਸਾਨੂੰ ਪਤਾ ਇਦਾਂ ਲੱਗਾ ਜੀ, ਅਸੀਂ ਮੇਰਾ ਦਿਓਰ ਛੋਟਾ ਸੀ ਤੇ ਨਾਲ ਬੰਦੇ ਸੀ ਪਿੰਡ ਦੇ, ਤੇ ਇਹ ਗਏ ਸੀ ਥਾਣੇ, ਤੇ ਬਾਹਰੋਂ ਇੱਕ ਮੁਲਾਜ਼ਮ ਨੇ ਕਿਹਾ ਸੀ ਵੀ ਇੱਥੇ ਤਿੰਨਾਂ ਬੰਦਿਆਂ ਦਾ ਜਿਹੜਾ ਵਾ ਮੁਕਾਬਲਾ ਹੋ ਗਿਆ ਵਾ। ਤੇ ਜਦੋਂ ਅੰਦਰ ਗਏ, ਥਾਣੇਦਾਰ ਕੋਲ ਗਏ, ਤੇ ਉਹਨੇ ਆਖਿਆ ਵੀ ਮੈਂ ਸ਼ਾਮਾਂ ਨੂੰ ਤੁਹਾਡੇ ਨਾਲ ਗੱਲ ਕਰੂੰਗਾ, ਤੇ ਇੱਥੇ ਦੋ ਬੰਦੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਆ। ਉਤੋਂ ਮੇਰੇ ਦਿਓਰ ਨੂੰ ਡਾਊਟ ਹੋ ਗਿਆ, ਫਿਰ ਉਹਨੇ ਪਿੱਛਾ ਕੀਤਾ, ਫਿਰ ਮੁਲਾਜ਼ੇ ਥਾਂ ਤੇ ਉਹ ਪਹੁੰਚਿਆ ਕਿਸੇ ਨੂੰ ਲੈ ਕੇ ਸਕੂਟਰ ਤੇ, ਤੇ ਗੱਡੀ ਦਾ ਪਿੱਛਾ ਕੀਤਾ ਵੀ ਸਾਡਾ ਬੰਦਾ ਨਾ ਮਾਰਤਾ ਹੋਵੇ ਵੀ ਜਿਹੜਾ ਇਹ ਛੱਡਣ ਨਹੀਂ ਡਿਆ। ਸਤਾਈ ਦਿਨ ਹੋ ਚੁੱਕੇ ਸੀ ਤੇ ਤੁਹਾਨੂੰ ਪਤਾ ਹੀ ਆ। ਫਿਰ ਮਤਲਬ ਜਿੱਥੇ ਮਤਲਬ ਮੁਲਾਜ਼ਾ ਹੋ ਗਏ ਉੱਥੇ ਸਿਆਣ ਹੋ ਗਈ ਸੀ ਸਾਨੂੰ, ਪਰ ਉਦੋਂ ਉਸ ਟਾਈਮ ਅਸੀਂ ਕੁਛ ਕਰ ਨਹੀਂ ਸਕਦੇ ਵੀ ਸਾਡਾ ਬੰਦਾ ਹੋਵੇ, ਕਿਉਂਕਿ ਲੁੱਕ ਕੇ ਪਛਾਣ ਕੀਤੀ ਸੀ। ਫਿਰ ਸ਼ਮਸ਼ਾਨ ਘਾਟ 'ਚ ਤਿੰਨਾਂ ਬੰਦਿਆਂ ਦਾ ਸੰਸਕਾਰ ਕੀਤਾ। ਫਿਰ ਮੇਰਾ ਨਨਾਣ ਵਈਆ ਸੀ ਇੱਕ, ਸ਼ਮਸ਼ਾਨ ਘਾਟ 'ਚ ਉਹਨੂੰ ਫੜ ਲਿਆ, ਉਹਨੂੰ ਫੜ ਲਿਆ ਤੇ ਸਾਨੂੰ ਤਾਂ ਉਦੋਂ ਕਿਹੜੇ ਫੋਨ ਫਾਨ ਦੇ ਜਿਹੜਾ ਪਤਾ ਲੱਗਣਾ ਸੀ। ਸ਼ਮਸ਼ਾਨ ਘਾਟ 'ਚੋਂ ਮੇਰੇ ਨਨਾਣ ਵਈਏ ਨੂੰ ਫੜ ਲਿਆ, ਉਹਦੇ ਪਿੰਡ ਦੇ ਜਿਹੜੇ ਸੀ ਉਹਨੂੰ ਗਏ ਛਡਾਉਣ ਸਵੇਰ ਨੂੰ, ਤੇ ਜਦੋਂ ਉਹਨੂੰ ਛਡਾ ਕੇ ਲਿਆਂਦਾ ਤੇ ਅਸੀਂ ਕਿਹਾ ਸਾਡੀ ਵੀ ਗੱਲ ਕਰੀਏ ਵੀ ਸਰਬਜੀਤ ਦੀ ਵੀ ਕਰੀਏ, ਚਲੋ ਇਹਨਾਂ ਦਾ ਹੱਥ ਪੈਂਦਾ ਵਾ। ਤੇ ਤੇ ਉਹ ਮੇਰੇ ਨਨਾਣ ਵਈਏ ਨੇ ਕਿਹਾ ਵੀ ਸਰਬਜੀਤ ਦੀ ਕਾਹਦੀ ਗੱਲ ਕਰਨੀ, ਆ ਜਾਓ ਹੁਣ ਘਰ ਚੱਲੀਏ। ਤੇ ਘਰ ਚਲੇ ਗਏ ਵਾਪਸ, ਤੇ ਘਰ ਜਾ ਕੇ ਉਹਨੇ ਕਹਿਤਾ ਵੀ ਉਹਨੂੰ ਮਾਰਤਾ ਵਾ। ਸਾਨੂੰ ਫੇਰ ਪਤਾ ਲੱਗਾ। ਫਿਰ ਅਸੀਂ ਸਮਾਨ ਲੱਦ ਕੇ ਬੈਠੋਂ ਚੱਲ ਚੁਲ ਚੱਲੇ ਹਾਂ। ਸਾਨੂੰ ਰਿਸ਼ਤੇਦਾਰਾਂ ਨੇ ਹੌਸਲਾ ਦੇ ਕੇ ਬਹਾਇਆ, ਅਸੀਂ ਤੇ ਗੱਡੀ ਗੁੱਡੀ ਸੱਦ ਕੇ ਤੇ ਲੱਦ ਲੈ ਗਏ ਸਮਾਨ, ਨਿਕਲ ਚੱਲੇ ਹਾਂ, ਕਿਉਂਕਿ ਡਰ ਦਾ ਮਾਹੌਲ ਹੀ ਇੰਨਾ ਜ਼ਿਆਦਾ ਵੀ ਸਾਨੂੰ ਵੀ ਕੁਛ ਕਰ ਸਕਦੇ ਆ। ਤੇ ਬਾਕੀ ਬੱਚੇ ਉਦੋਂ ਛੋਟੇ ਸੀ, ਉਮਰ ਆਪਣੀ ਵੀ।
ਕਿੰਨੇ ਬੱਚੇ ਸੀ ਤੁਹਾਡੇ ਉਦੋਂ?
ਹਾਂਜੀ, ਉਦੋਂ ਮੇਰੇ ਦੋ ਬੱਚੇ ਸੀ ਜੀ, ਗੁੜੀਆ ਸੀ ਤੇ ਕਾਕਾ ਸੀ।
ਤੇ ਹੁਣ ਕੀ ਕਰਦੇ ਬੱਚੇ?
ਹੁਣ ਬੱਚਾ ਫੈਕਟਰੀ ਲੱਗਾ, ਕੁੜੀ ਵਿਆਹੀ ਆ, ਬੱਚਾ ਨਾਲ ਆਇਆ ਮੇਰੇ।
ਅੱਛਾ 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 ਜੀ, ਤੇ ਤਸੱਲੀ ਹੈ ਕੁਛ ਮਨ ਨੂੰ?
ਹਾਂਜੀ, ਮਨ ਨੂੰ ਅੱਜ ਤਸੱਲੀ ਮਿਲੀ ਹੈ ਜੀ। ਅੱਜ ਅਸੀਂ ਕਹਿੰਦੇ ਕਿ ਪਰਮਾਤਮਾ ਹੈਗਾ ਵਾ। ਅੱਜ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਆਪਣਾ ਢਿੱਡ ਫੋਲ ਕੇ ਵੀ ਸਾਡੇ ਦਿਲ ਤੇ ਕੀ ਆਉਣ ਡਿਆ। ਸਾਨੂੰ ਪਰਸੋਂ ਦੇ ਅਸੀਂ ਚੌਥ ਦੇ ਬਿਮਾਰ ਪਏ ਹਾਂ ਘਰ 'ਚ, ਕੀ ਫੈਸਲਾ ਆਊਗਾ, ਉਹ ਬਰੀ ਨਾ ਹੋ ਜਾਣ, ਅਸੀਂ ਕਿੱਦਾਂ ਉੱਥੋਂ ਵਾਪਸ ਆਵਾਂਗੇ। ਪਰ ਅੱਜ ਸਾਨੂੰ ਪਤਾ ਲੱਗਾ ਵੀ ਨਹੀਂ, ਜੋ ਵੀ ਫੈਸਲਾ ਸੀਬੀਆਈ ਕੋਰਟ ਨੇ ਕੀਤਾ ਵਾ ਸਾਡੇ ਹੱਕ 'ਚ ਕੀਤਾ, ਸਾਡੇ ਮਨ ਨੂੰ ਸ਼ਾਂਤੀ ਮਿਲੀ ਆ। ਅਸੀਂ ਧੰਨਵਾਦ ਕਰਦੇ ਹਾਂ।
ਬਹੁਤ ਦੁਖੀ ਪਰਿਵਾਰ ਨੇ, ਜਿਸ ਤਰੀਕੇ ਦੇ ਨਾਲ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਜੇ ਵੀ ਉਹਨਾਂ ਦੇ ਅੱਖਾਂ ਦੇ ਹੰਝੂ ਜਿਹੜੇ ਉਹ ਸੁੱਕੇ ਨਹੀਂ ਨੇ। ਪਰ ਜਿੱਥੋਂ ਤੱਕ ਦੇਖਿਆ ਜਾਏ ਤਾਂ ਬਹੁਤ ਤਸ਼ੱਦਦ ਕਹਿੰਦੇ ਝੱਲਿਆ ਸੀ, ਸਾਡਾ ਕੋਈ ਕਸੂਰ ਨਹੀਂ ਸੀ, ਅਸੀਂ ਖੇਤੀਬਾੜੀ ਕਰਦੇ ਸੀਗੇ ਤੇ ਸਾਡੇ ਬੰਦੇ ਨੂੰ ਐਵੇਂ ਚੱਕ ਕੇ ਘਰੋਂ ਲੈ ਗਏ ਔਰ ਫਿਰ ਉਹਦਾ fake encounter ਕਰ ਦਿੱਤਾ। ਬੱਤੀ ਤੇਤੀ ਸਾਲ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਤਰੀਕਾਂ ਭੁਗਤੀਆਂ ਨੇ। ਔਰ ਵਕੀਲਾਂ ਨਾਲ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਜਿਹੜੇ ਹੋਣ ਵਾਲਾ ਬੈਚ ਹੈਗਾ ਵਕੀਲਾਂ ਦਾ, ਉਹ ਕਹਿੰਦੇ ਕਿ ਇੱਕ ਸੌ ਤਰੇਹਠ ਤਾਂ ਅਸੀਂ ਤਰੀਕਾਂ ਭੁਗਤ ਚੁੱਕੇ ਹਾਂ, ਉਸ ਤੋਂ ਪਹਿਲੇ ਸੌ ਤਰੀਕਾਂ ਉਸ ਤੋਂ ਪਹਿਲੇ ਭੁਗਤੀਆਂ ਜਾ ਚੁੱਕੀਆਂ, ਮਤਲਬ ਢਾਈ ਤਿੰਨ ਸੌ ਦੇ ਕਰੀਬ ਤਰੀਕ ਜਿਹੜੀ ਹੈ ਉਹ ਭੁਗਤਣ ਦੇ ਬਾਅਦ ਅੱਜ ਕਿਤੇ ਕੋਰਟਾਂ ਦੇ ਵਿੱਚ ਫੈਸਲਾ ਹੋਇਆ ਤੇ ਪੰਜ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਹੈਗੀ ਹੈ ਉਮਰ ਕੈਦ ਜਿਹੜੀ ਹੈ ਅੱਜ ਸੁਣਾਈ ਗਈ ਹੈ। ਵੱਡਾ ਫੈਸਲਾ ਆਇਆ ਜੀ ਬਹੁਤ ਜ਼ਿਆਦਾ, ਪਰ ਉਸ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਪੀੜਿਤ ਪਰਿਵਾਰ ਨੇ ਬੇਸ਼ੱਕ ਕਹਿ ਰਹੇ ਨੇ ਕਿ ਅਸੀਂ ਢਿੱਡ ਫੋਲ ਕੇ ਨਹੀਂ ਦੱਸ ਸਕਦੇ, ਕਾਫੀ ਜ਼ਿਆਦਾ ਸਾਨੂੰ ਸੰਤੁਸ਼ਟੀ ਹੈ, ਪਰ ਫਿਰ ਵੀ ਬੱਤੀ ਸਾਲ ਜਿਹੜੇ ਉਹਨਾਂ ਦੇ ਜ਼ਿੰਦਗੀ ਦੇ ਖਰਾਬ ਹੋਏ ਨੇ, ਜਿਹੜੇ ਉਹਨਾਂ ਨੇ ਝੇਲੇ ਨੇ, ਉਹਨਾਂ ਨੂੰ ਵਾਪਸ ਕੌਣ ਕਰੇਗਾ? ਇਹ ਬਹੁਤ ਵੱਡਾ ਸਵਾਲ ਹੈ। ਇਸ ਤਰੀਕੇ ਦੇ ਨਾਲ ਲੋਕਾਂ ਨੂੰ fake encounter ਕੀਤਾ ਗਿਆ ਹੈ। ਪੰਜਾਬ ਦੀ ਹਿਸਟਰੀ ਦੇ ਵਿੱਚ ਇਹ ਬਹੁਤ ਜ਼ਿਆਦਾ ਚੀਜ਼ਾਂ ਦੇਖਣ ਨੂੰ ਮਿਲੀਆਂ। ਪਿਛਲੀਆਂ ਕਈ ਦਹਾਕਿਆਂ ਤੋਂ ਹਜੇ ਵੀ ਬਹੁਤ ਸਾਰੇ ਐਸੇ ਲੋਕ ਹੋਣਗੇ ਜਿਹੜੇ ਕਿ ਇਨਸਾਫ ਦੀ ਗੁਹਾਰ ਜਿਹੜੇ ਅਦਾਲਤਾਂ ਦੇ ਵਿੱਚ ਲਗਾ ਰਹੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D five channel Punjabi. ਸਾਡੇ ਨਾਲ ਇਸ ਟਾਈਮ ਪੁਸ਼ਪਿੰਦਰ ਸਿੰਘ ਨੱਥ ਨੇ, ਜਿਹੜੇ ਕਿ ਐਡਵੋਕੇਟ ਨੇ, ਜਿਨ੍ਹਾਂ ਨੇ ਇਹ ਕੇਸ ਖਾਸ ਕਰਕੇ ਲੜਿਆ ਹੈ, ਜਿਹਦੇ ਵਿੱਚ ਉੱਨੀ ਸੌ ਤਰਾਨਵੇਂ ਦਾ ਇਹ ਕੇਸ ਹੈ, ਜਿਹੜਾ ਬੱਤੀ ਸਾਲ ਦੇ ਬਾਅਦ ਅੱਜ ਪੰਜ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ ਅਦਾਲਤ ਦੇ ਵੱਲੋਂ, ਜਿਹਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਸੀਗੇ ਉਹ ਹਾਜ਼ਰ ਸਨ ਤੇ ਬਾਕੀ ਤਿੰਨ ਜਿਹੜੇ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਜੋੜੇ ਗਏ। ਸੀਬੀਆਈ ਦਾ ਨੇ ਇਹ ਸਾਰਾ ਕੇਸ ਇਨਵੈਸਟੀਗੇਟ ਕੀਤਾ ਸੀਗਾ ਔਰ ਅੱਜ ਬੱਤੀ ਸਾਲਾਂ ਦੇ ਬਾਅਦ ਜਿਹੜਾ ਉਹ ਜਸਟਿਸ ਮਿਲਿਆ। ਸਰ, ਇਹ ਸਾਰੀ ਕਹਾਣੀ ਬਹੁਤ ਲੰਬੀ ਹੋ ਗਈ, ਬੱਤੀ ਸਾਲ ਬਹੁਤ ਜ਼ਿਆਦਾ ਹੁੰਦੇ ਆ ਜੀ, ਤੇ ਉਹਦੇ ਬਾਅਦ ਜੇ ਦੇਖਿਆ ਜਾਏ ਤਾਂ ਅੱਜ ਫੈਮਿਲੀਜ਼ ਬੇਸ਼ੱਕ ਕਹਿ ਰਹੀਆਂ ਨੇ ਕਿ ਸਾਡੇ ਦਿਲ ਨੂੰ ਕੁਝ ਹੱਦ ਤੱਕ ਤਸੱਲੀ ਹੈਗੀ ਹੈ, ਪਰ ਬੱਤੀ ਸਾਲ ਉਹਨਾਂ ਨੇ ਕਿਵੇਂ ਨਿਬੜੇ ਹੋਣਗੇ, ਕਿਵੇਂ ਉਹ ਜੀਏ ਹੋਣਗੇ, it's a big hell basically. ਤਾਂ ਜਿਹੜੀ ਪੂਰੀ ਦੀ ਪੂਰੀ ਤੁਹਾਡੀ, ਤੁਸੀਂ ਵੀ ਕਾਫੀ ਲੰਬੀਆਂ ਜਿਹੜੀਆਂ ਨੇ ਉਹ ਤੁਸੀਂ ਜਿਵੇਂ ਗੱਲਬਾਤ ਆਪਣੀ ਇਨਫਾਰਮਲ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਅਸੀਂ ਤਰੀਕਾਂ ਭੁਗਤੀਆਂ, ਸਾਰਾ ਪ੍ਰੋਸੈਸ ਜਿਹੜਾ ਸੀਗਾ ਉਹ ਕੀ ਸੀਗਾ? ਮੀਨਸ ਕਿ ਅੱਜ ਜਿਹੜੀ ਇਹ ਹੋਈ ਹੈ, ਬਹੁਤ ਔਖਾ ਹੁੰਦਾ ਐਸਟੈਬਲਿਸ਼ ਕਰਨਾ ਐਂਟੀ ਐਸਟੈਬਲਿਸ਼ਮੈਂਟ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ।
ਮੈਮ ਦੇਖੋ ਜੀ, ਇਹਨੂੰ ਆਪਾਂ ਹੁਣ ਦੇਖੀਏ, ਬੱਤੀ ਸਾਲ ਵੈਸੇ ਸੁਣਨ 'ਚ ਬਹੁਤ ਵੱਡਾ ਲੱਗਦਾ, ਤੇ ਬੱਤੀ ਸਾਲ ਬੱਤੀ ਸਾਲ 'ਚ ਤਾਂ ਬਹੁਤ ਕੁਝ ਚੇਂਜ ਹੋ ਜਾਂਦਾ ਜੀ। ਬੱਤੀ ਸਾਲ ਦੇ ਵਿੱਚ ਤਾਂ ਬੰਦਾ ਜੇ ਇੱਕ ਬੱਚੇ ਦਾ ਜਨਮ ਹੁੰਦਾ, ਉਹ ਵਿਆਹ ਕੇ ਆਪਣੀ ਨਵੀਂ ਜ਼ਿੰਦਗੀ, ਇੱਕ ਨਵੀਂ ਪੀੜ੍ਹੀ ਵੀ ਸ਼ੁਰੂ ਹੋ ਜਾਂਦੀ ਆ, ਬੱਚੇ ਹੋ ਜਾਂਦੇ ਆ, ਤੇ ਉਹ ਉਹਨਾਂ ਬਾਰੇ ਸੋਚਣ ਲੱਗ ਜਾਂਦਾ ਆਪਣੀ ਜ਼ਿੰਦਗੀ। ਪਰ ਇਹ ਤਾਂ ਦੇਖੋ, ਇਹ ਜਸਟਿਸ ਲਈ ਲੜਦੇ ਰਹੇ ਜੀ, so it's a big time. Time ਤੇ ਤਾਂ ਆਪਾਂ ਇਹਨਾਂ ਨੂੰ ਕਹਿ ਹੀ ਨਹੀਂ ਸਕਦੇ ਕਿ ਕੋਈ ਕੰਪਨਸੇਟ ਕਰ ਸਕੀਏ ਜੀ। ਬਟ ਕੁਐਸਚਨ ਜਿਹੜਾ ਹੈਗਾ ਤੇ ਉਹਨਾਂ ਨਾਲ ਜੋ ਇਹ ਵਾਰਦਾਤ ਵਾਪਰੀ ਹੈ, ਜਿਨ੍ਹਾਂ ਦੇ ਘਰੋਂ ਜੀ ਗਿਆ, ਉਹ ਉਹਨਾਂ ਨੂੰ ਵੀ ਐਗਜ਼ੈਕਟਲੀ ਪਤਾ ਕਿ ਉਹਨਾਂ ਨੇ ਉਹ ਬੱਤੀ ਸਾਲ ਕੱਢੇ ਕਿਵੇਂ ਨੇ। ਆਪਣਾ ਨਾਰਮਲੀ ਕੋਈ ਘਰੋਂ ਥੋੜੀ ਦੇਰ ਲਈ ਚਲੇ ਜਾਵੇ, ਆਪਣਾ ਹਾਲਾਤ ਕੁਝ ਹੋਰ ਹੋ ਜਾਂਦੇ ਨੇ। ਉਹਨਾਂ ਨੂੰ ਤਾਂ ਪਰਮਾਨੈਂਟਲੀ ਹੋ ਗਏ, ਸਾਡੇ ਚਲੇ ਗਏ, ਤੇ then they are fighting for the justice. ਤੇ ਉਸ ਜਸਟਿਸ ਦੇ ਵਿੱਚ ਅੱਜ ਇਦਾਂ ਫੈਸਲਾ ਆਉਣਾ ਉਹਨਾਂ ਨੂੰ ਥੋੜੀ ਨਾ ਕਿਤੇ ਨਾ ਕਿਤੇ ਥੋੜੀ ਜਿਹੀ ਤਸੱਲੀ ਮਹਿਸੂਸ ਕਰਾਉਂਦਾ।
ਫਿਰ ਸਾਰਾ ਦਾ ਸਾਰਾ ਵਾਕਿਆ ਕਿੰਨਾ ਔਖਾ ਸੀਗਾ, ਖਾਸ ਖਾਸ ਕਰਕੇ ਅਦਾਲਤਾਂ ਦੇ ਵਿੱਚ ਵਕੀਲਾਂ ਦੇ ਵੀ ਲੜਨਾ ਇੱਕ ਬੜੀ ਜੱਦੋ-ਜਹਿਦ ਹੁੰਦੀ ਹੈ। ਇਹੋ ਜਿਹੇ ਜਿਹੜੇ ਹੁੰਦੇ ਆ ਕੇਸ, ਖਾਸ ਕਰਕੇ ਜਦੋਂ ਤੁਸੀਂ ਸਿੱਧਾ ਸਿੱਧਾ ਪ੍ਰਸ਼ਾਸਨ ਨਾਲ, ਔਰ ਔਰ ਇਹ ਤਾਂ ਉਦੋਂ ਦੇ ਉਦੋਂ ਦੇ ਕੇਸਿਸ ਔਰ ਉਦਾਂ ਦੇ ਕੇਸਿਸ ਨੇ ਜਦੋਂ ਕਿ ਖਾਸ ਕਰਕੇ ਜਿਹੜਾ ਸਟੇਟ ਪੱਖ ਹੁੰਦਾ ਸੀ, ਉਹਦਾ ਬਹੁਤ ਪ੍ਰੈਸ਼ਰ ਹੁੰਦਾ ਸੀਗਾ। ਉਹ ਸਾਰੇ ਪ੍ਰੈਸ਼ਰਸ ਨੂੰ ਵੀ ਲੈ ਕੇ ਚੱਲਣਾ ਔਰ ਉਹਦੇ ਬਾਅਦ ਕਿਸ ਤਰ੍ਹਾਂ ਦੀ ਮਤਲਬ ਚੀਜ਼ਾਂ ਰਹੀਆਂ ਆਖਿਰਕਾਰ ਜਿਨ੍ਹਾਂ ਨੇ ਕਿ ਅੱਜ ਜਿਹੜੀ ਉਮਰ ਕੈਦ ਦੀ ਸਜ਼ਾ ਕਰਵਾਉਣ ਦੇ ਵਿੱਚ ਹੈਲਪ ਕੀਤੀ ਹੈ?
ਮੈਮ, ਦੇਖੋ, ਇਹਦੇ ਵਿੱਚ ਬੇਸਿਕਲੀ ਤਾਂ ਜਿਹੜੀਆਂ ਇਹਨਾਂ ਦੀਆਂ ਜਿਹੜੀ ਐਫ ਆਈ ਆਰ ਸੀਗੀ, ਜਿਹੜੀ ਇਹਨਾਂ ਨੇ ਇੱਕ ਫੇਕ ਐਫ ਆਈ ਆਰ registered ਕੀਤੀ ਸੀ ਉਹਨਾਂ ਦੇ ਚੋਰੀ ਦੇ ਉੱਤੇ, ਪੁਲਿਸ ਫਾਈਲ ਹੀ ਅੱਜ ਉਹਨਾਂ ਦੀ ਜੜ੍ਹਾਂ 'ਚ ਬੈਠੀ ਹੈ ਜੀ। ਕਿ ਜੇ ਹੁਣ ਆਪਾਂ ਵਿਟਨੈਸਸ ਦੇਖੀਏ ਤਾਂ ਵਿਟਨੈਸਸ ਇਹਦੇ ਨੀਅਰ ਅਬਾਊਟ ਸੱਤਰ ਵਿਟਨੈਸਸ ਲਿਸਟਡ ਸੀਗੇ ਜੀ, ਜਿਹਦੇ ਵਿੱਚ ਤਕਰੀਬਨ ਛੱਤੀ ਵਿਟਨੈਸਸ ਅਪੀਅਰ ਹੋ ਕੇ ਇਹਨਾਂ ਨੇ ਡਿਪੋਜ਼ ਕੀਤਾ। ਮੋਸਟ ਆਫ ਪੰਜਾਹ ਪਰਸੈਂਟ ਵਿਟਨੈਸਸ the with period of time ਕਿਸੇ ਦੀ ਡੈਥ ਹੋ ਗਈ, ਕਿਸੇ ਦਾ ਕੁਝ ਹੋ ਗਿਆ ਹੋ ਗਿਆ ਉਹ ਕੋਰਟ ਤੱਕ ਪਹੁੰਚ ਹੀ ਨਹੀਂ ਸਕੇ ਕਿ ਉਹ ਵਾਈਟਲ ਐਵੀਡੈਂਸ, ਜੇ ਮੈਕਸਿਮਮ ਵਿਟਨੈਸਸ ਪਹੁੰਚਦੇ ਤਾਂ ਹੋਰ ਆਉਂਦਾ। ਬਟ ਦੇਖੋ, ਕੋਰਟ ਨੇ ਐਨੇ ਵਿਟਨੈਸਸ ਨਾਲ ਵੀ ਸੈਟੀਸਫਾਈਡ ਹੋ ਗਿਆ ਤੇ ਉਹਨਾਂ ਨੂੰ ਅੱਜ ਕਨਵਿਕਸ਼ਨ ਆਈ ਆ, ਕਨਵਿਕਸ਼ਨ ਤੋਂ ਬਾਅਦ ਸੈਂਟੈਂਸ ਆਈ ਆ। ਸੋ ਇਸ ਚੀਜ਼ ਦੇ ਤੋਂ ਇੱਕ ਜਿਹੜਾ ਮੇਨ ਕਈ ਚੀਜ਼ਾਂ ਇਹਦੇ ਵਿੱਚ ਹੋਰ ਨਜ਼ਰ ਆਉਂਦੀਆਂ ਨੇ ਕਿ ਜਿਹੜਾ ਇਹਨਾਂ ਨੇ ਚਾਰ ਬੰਦੇ ਚੱਕੇ ਸੀਗੇ, ਉਹਨਾਂ ਦੇ ਵਿੱਚ ਇੱਕ ਮੰਗਲ ਸਿੰਘ ਸੀਗਾ ਜੀ। ਮੰਗਲ ਸਿੰਘ ਨੂੰ ਵੀ ਇਹਨਾਂ ਨੇ ਐਨਕਾਊਂਟਰ ਦੇ ਵਿੱਚ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰਤਾ, ਬਟ ਉਹਦੇ ਤੇ ਬਾਡੀ ਲਈ ਇੰਜਰੀਜ਼ ਐਦਾਂ ਦੀਆਂ ਸੀਗੀਆਂ ਮੈਡੀਕਲ ਦੇ ਵਿੱਚ, ਤੇ ਉਹ ਬਾਡੀ ਦੀ ਇੰਜਰੀਜ਼ ਇਹ ਕੋਰਟ ਨੇ ਪ੍ਰੀਜ਼ਿਊਮ ਕੀਤਾ ਕਿ these are not the encounter injury, these are the injuries of torture, ਤੇ ਜਿਹੜਾ ਸਫੀਸ਼ੀਐਂਟਲੀ ਪ੍ਰੂਵ ਕਰਦਾ ਕਿ ਉਹਨਾਂ ਦਾ ਮਰਡਰ ਕੀਤਾ ਗਿਆ ਸੀ। ਹਾਂਜੀ, ਸੋ ਇਦਾਂ ਦੇ ਕਈ ਤੱਥ ਸੀਗੇ ਜਿਨ੍ਹਾਂ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਐਨਕਾਊਂਟਰ ਨਹੀਂ ਸੀ, these are murder.
Sir, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਬਹੁਤ ਲੰਬੀ ਚੌੜੀ ਲਿਸਟ ਸੀਗੀ ਐਵੀਡੈਂਸਸ ਦੀ ਔਰ ਉਹ ਚੋਂ ਕਈ ਨਹੀਂ ਆਏ, ਕਈ ਮਰ ਗਏ ਜਾਂ ਰਸਤੇ 'ਚ ਹੀ ਰਹਿ ਗਏ, ਮਤਲਬ ਕਿ ਕੋਰਟ ਤੱਕ ਪਹੁੰਚੇ ਹੀ ਨਹੀਂ ਇੱਕ ਤਰੀਕੇ ਦੇ, ਤੇ ਸਰ ਉਹ ਉਹਦਾ ਹਾਲਾਤਾਂ ਦੇ ਵਿੱਚ ਉਹ in the due course of or the proceeding ਐਦਾਂ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਸ਼ੇਕੀ ਹੋ ਸਕਦਾ ਹੈ, ਪਤਾ ਨਹੀਂ ਕੀ ਬਣੇਗਾ? ਡੈਫੀਨਿਟਲੀ ਵਕੀਲ ਜਿਹੜੇ ਨੇ, ਡਿਫੈਂਸ ਕਾਉਂਸਲਸ ਨੇ ਜਾਂ ਜਿਹੜੇ ਡਿਫੈਂਸ ਸਾਈਡ ਹੁੰਦੀ ਹੈ, ਉਹ ਆਪਣਾ ਪੂਰਾ ਦਾ ਪੂਰਾ ਜਿਹੜਾ ਜ਼ੋਰ ਜ਼ਰੂਰ ਲਾਉਂਦੀ ਹੈ, ਪਰ ਫਿਰ ਵੀ ਕਿਤੇ ਸ਼ੇਕੀ ਹੋ ਸਕਦਾ ਉਸ ਟਾਈਮ ਤੇ, ਬੜਾ ਟ੍ਰਿਕੀ ਹੁੰਦਾ ਹੈ, because ਉਹਦੇ ਵਿੱਚ ਕਈ ਵਾਰੀ ਅਦਾਲਤਾਂ ਕਿਸ ਤਰੀਕੇ ਦੇ ਨਾਲ ਲੈਂਦੀਆਂ, ਨਹੀਂ ਲੈਂਦੀਆਂ। ਜਿਵੇਂ ਤੁਸੀਂ ਆਪ ਕਿਹਾ ਕਿ ਚਾਹੇ ਜਿੰਨੇ ਵੀ ਐਵੀਡੈਂਸਿਸ ਸੀ, ਉਹਨਾਂ ਦੇ ਬਿਨਾਂ ਤੇ ਵੀ ਅੱਜ ਜਿਹੜੀ ਹੈ ਇੱਕ ਵੱਡੀ ਸਜ਼ਾ ਜਿਹੜੀ ਹੈਗੀ ਹੈ ਅਦਾਲਤ ਨੇ ਸੁਣਾਈ ਹੈ।
ਮੈਮ, ਇਹਦੇ ਵਿੱਚ ਦੇਖੋ, ਆਪਾਂ ਨੂੰ ਜਦੋਂ ਆਪਾਂ ਇਸ ਚੀਜ਼ ਦੇ ਤੁਰਦੇ ਹਾਂ ਤਾਂ ਪਰਮਾਤਮਾ ਤੇ ਵਾਹਿਗੁਰੂ ਤੇ ਜ਼ਰੂਰ ਭਰੋਸਾ ਕਰਨਾ ਚਾਹੀਦਾ ਜੀ। ਕਿਤੇ ਨਾ ਕਿਤੇ ਆਲਮਾਈਟੀ ਹੁੰਦੀ ਆ, ਤੁਹਾਡੇ ਨਾਲ ਖੜਦੀ ਆ। ਤੇ ਬਾਕੀ ਜਿਹੜੀ ਚੀਜ਼ ਹੈ, ਇਹ ਹੁਣ ਡਾਕੂਮੈਂਟਰੀ ਚੀਜ਼ਾਂ ਨੇ ਜੀ। ਹੁਣ ਦੇਖੋ, ਇਹਨਾਂ 'ਚ ਤੱਥ ਸੀ ਜਿਹੜੇ ਵਿਟਨੈਸ ਸੀਗੇ, ਵਿਟਨੈਸਸ ਨਹੀਂ ਪਹੁੰਚ ਸਕੇ, ਬਟ the vital evidence ਜਿਹੜਾ ਆ ਗਿਆ ਉਹੀ ਸਫੀਸ਼ੀਐਂਟ ਹੋ ਗਿਆ ਜੀ, ਤੇ ਉਸੇ ਐਵੀਡੈਂਸ ਦੇ ਨਾਲ ਇਹਨਾਂ ਨੂੰ ਕਨਵਿਕਸ਼ਨ ਹੋ ਗਈ ਜੀ। ਤੇ ਹੁਣ ਦੇਖੋ, ਐਨਕਾਊਂਟਰ ਵੀ ਦੋ ਸੀਗੇ ਜੀ, not this not one encounter, ਅਲੱਗ-ਅਲੱਗ ਜਗ੍ਹਾ ਤੇ ਦੋ ਜਗ੍ਹਾ ਮਾਰਿਆ ਸੀਗਾ, ਤੇ ਦੋ ਜਗ੍ਹਾ ਮਾਰਿਆ ਸੀਗਾ ਤੇ ਉਹਨਾਂ ਨੂੰ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਇਹ ਐਨਕਾਊਂਟਰ ਸੀਗੇ ਜੀ, ਤੇ but they have failed in it.
ਰੀ ਰੀ ਕ੍ਰੀਏਟ ਕਰਨਾ, ਸਾਰਾ ਸੀਨ ਕ੍ਰੀਏਟ ਕਰਨਾ, ਸੀਕੁਐਂਸ ਆਫ ਸੀਨ ਔਰ ਸਾਰਾ ਕ੍ਰਾਈਮ ਜਿਹੜਾ ਹੈਗਾ, ਉਹ ਸਾਰੀ ਦੀ ਸਾਰੀ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਔਰ ਇੰਨਾ ਲੰਮਾ ਸਮਾਂ ਬੜਾ ਔਖਾ ਹੋ ਜਾਂਦਾ ਉਹਨਾਂ ਚੀਜ਼ਾਂ ਨੂੰ ਪੇਪਰ ਤੇ ਔਨ ਰੈਕੋਰਡ ਲੈ ਕੇ ਆਉਣਾ।
ਮੈਮ, ਇਹਦੇ ਵਿੱਚ ਨਾ ਇੱਕ ਬੇਸਿਕਲੀ ਜੇ ਤੁਸੀਂ ਲੀਗਲੀ ਚੀਜ਼ ਦੇਖੋ, ਇੱਕ ਲੰਬਾ ਅਰਸਾ ਇਹ ਕੇਸ ਸਟੇ ਬਹੁਤ ਰਹੇ ਨੇ।
ਅੱਛਾ ਜੀ।
ਹਾਂ, ਇਹ ਤਕਰੀਬਨ ਦੋ ਹਜ਼ਾਰ ਦਸ ਤੋਂ ਲੈ ਕੇ I think ten years their matter has been in stay.
ਅੱਛਾ ਜੀ।
ਤੇ ਫਿਰ ਸਟੇ ਜਦੋਂ ਰਿਮੂਵ ਹੋਈ ਆ ਤਾਂ ਪ੍ਰੋਸੀਡਿੰਗ ਫਾਸਟ ਹੋਈਆਂ ਨੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜੀ। ਉਸ ਤੋਂ ਪਹਿਲਾਂ ਬਹੁਤ ਉਹ ਸਟੇ ਦੇ ਦੌਰਾਨ ਹੀ ਐਵੀਡੈਂਸ ਬਹੁਤ ਲਾਸ ਹੋ ਗਿਆ।
ਜੀ ਜੀ।
ਜਿਵੇਂ ਤੁਹਾਨੂੰ ਵਿਟਨੈਸਸ ਦੀ ਡੈਥ ਮੈਂ ਦੱਸੀ ਆ, ਉਹਨਾਂ ਦੀ ਹੋ ਗਈ, ਹੋਰ ਵਾਈਟਲ ਇਹਨਾਂ ਨੇ ਪਰਿਵਾਰਾਂ ਤੇ ਵੀ ਕਿਸੇ ਨੇ ਇਸ ਤਰੀਕੇ ਨਾਲ ਇਨਫਰਿੰਜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਪਰਿਵਾਰਾਂ ਨੇ ਦੱਸਿਆ। ਪਰ ਉਹ ਕੁਐਸਚਨ ਕਿਸੇ ਲੈਵਲ ਤੱਕ ਹੀ ਚੱਕ ਸਕਦੇ ਸੀਗੇ ਕਿ ਉਹਨਾਂ ਦੀ ਕਿਸੇ ਪਾਸੇ ਤੋਂ ਫਾਈਨੈਂਸ਼ੀਅਲੀ ਔਨ ਕੋਈ ਅਪਰੋਚ ਨਹੀਂ ਸੀਗੀ। ਸੋ ਡਰ ਵੀ ਸੀਗਾ, ਪਰ ਐਨੀ how ਜੋ ਅੱਜ ਆਇਆ, family and we are all satisfied.
Sir, ਕੁਝ ਜਿੱਦਾਂ ਇੱਕ ਦੋ ਪਰਿਵਾਰ ਕਹਿ ਰਹੇ ਨੇ ਕਿ ਉਹਨਾਂ ਦੀ ਵਾਈਫ ਨੂੰ ਵੀ ਚੱਕ ਕੇ ਲੈ ਗਏ ਸੀਗੇ, ਟੌਰਚਰ ਕੀਤਾ ਔਰ ਉਹ ਪੁਲੀ- ਉਹਨਾਂ ਨੂੰ ਵੈਸੇ ਹੀ ਇਨਵੋਲਵ ਕਰ ਲਿੱਤਾ ਗਿਆ ਬਿਨਾਂ ਮਤਲਬ ਤੋਂ ਹੀ, ਜਦ ਕਿ ਕਹਿੰਦੇ ਅਸੀਂ ਤਾਂ ਨਾਰਮਲ ਜੀ ਫੈਮਿਲੀ ਸੀਗੇ, ਨਾਰਮਲ ਤਰੀਕੇ ਨਾਲ ਰਹਿੰਦੇ ਸੀਗੇ, ਫਿਰ ਵੀ ਸਾਡਾ ਤੇ ਜਿਹੜਾ ਹੈ ਇਸ ਤਰੀਕੇ ਨਾਲ ਸਾਨੂੰ ਗੇੜ ਗੇੜ ਵਿੱਚ ਲੈ ਆਏ ਗਏ। ਤੇ ਇੱਕ ਲੇਡੀ ਦੱਸ ਰਹੀ ਸੀ ਜਿਸ ਤਰੀਕੇ ਦੇ ਨਾਲ, ਸ਼ਿੰਦਰ ਕੌਰ ਜਿਹੜੇ ਹੈਗੇ, ਉਹ ਕਹਿ ਰਹੇ ਸੀ ਕਿ ਮੈਨੂੰ ਬਿਜਲੀਆਂ ਲਾਈਆਂ ਗਈਆਂ, ਮੈਨੂੰ ਟੌਰਚਰ ਕੀਤਾ ਗਿਆ, ਮੇਰੇ ਚਾਰ ਬੱਚੇ ਸੀ ਉਹ ਵੀ ਨਾਲ ਲੈ ਕੇ, ਮਤਲਬ ਉਹ ਸਾਰਾ ਦਾ ਸਾਰਾ ਸੀਨ ਵੀ ਬੜਾ ਇੱਕ ਆਪਣੇ ਆਪ ਦੇ ਵਿੱਚ ਹੁੰਦਾ ਕਿ ਉਹਦਾ ਵੀ ਕੋਈ ਜ਼ਿਕਰ ਇਹਦੇ ਨਾਲ ਹੋਇਆ ਹੈ ਇਹ ਸਾਰੇ ਦੇ ਸਾਰੇ ਕੇਸ ਦੌਰਾਨ?
ਮੈਮ, ਤੁਸੀਂ ਦੇਖੋ, ਜਿਹੜੇ ਪਹਿਲਾਂ ਇਹਨਾਂ ਨੇ ਚੱਕੇ ਨੇ ਜੀ ਚਾਰ ਅਕਿਊਜ਼ਡ ਜੀ, ਚਾਰ ਅਕਿਊਜ਼ਡ ਕੌਣ ਸੀਗੇ ਜੀ? ਉਹ ਇਹਨਾਂ ਦੇ ਆਪਣੇ ਮੁਲਾਜ਼ਮ ਨੇ ਜੀ। ਉਹਨਾਂ ਦੇ ਵਿੱਚ ਇੱਕ ਦਲਜੀਤ ਸਿੰਘ ਨੂੰ ਛੱਡਤਾ ਸੀਗਾ ਜੀ ਤੇ ਤਿੰਨ ਦਾ ਇਹਨਾਂ ਦੇ ਨਾਲ ਐਨਕਾਊਂਟਰ ਕਰ ਦਿੱਤਾ। ਉਹ ਆਪਣੇ ਹੀ ਸੀਗੇ ਜਿਹੜੇ ਉਹ ਆਪਣਿਆਂ ਵਿੱਚੋਂ ਚੱਕਿਆ। ਇਹ ਵੀ ਨਾਰਮਲ ਸੀ, ਉਹ ਵੀ ਨਾਰਮਲ ਸੀਗੇ ਜੀ। ਮਤਲਬ ਉਹਨਾਂ ਨੂੰ ਆਪਾਂ ਕੋਈ ਐਦਾਂ ਦਾ ਕੋਈ ਕੁਐਸਚਨ ਮਾਰਕ ਉਹਨਾਂ ਤੇ ਨਹੀਂ ਰੇਜ਼ ਕਰ ਸਕਦੇ। They are normal people. ਉਹ ਆਰਾਮ ਨਾਲ ਆਪਣੀ ਜ਼ਿੰਦਗੀ ਗੁਜ਼ਾਰਾ ਕਰਦੇ ਸੀ, ਆਪਣਾ ਪਰਿਵਾਰ ਪਾਲਣਾ ਚਾਹੁੰਦੇ ਸੀ। ਬਟ ਇਹ ਜੋ ਇਹਨਾਂ ਨੇ ਕੀਤਾ, ਜੇ ਉਹਨਾਂ ਨੂੰ ਕਿਸੇ ਗੱਲ ਤੋਂ ਫਾਲਟ ਲੱਗਦੇ ਸੀ, they should put them in the proceeding.
Yes.
ਹਾਂ, ਮਤਲਬ ਕਿਸੇ ਨੂੰ ਮਾਰਨਾ ਕੋਈ ਲੀਗਲ ਚੀਜ਼ ਜਾਂ ਕੋਈ ਜਾਇਜ਼ ਚੀਜ਼ ਨਹੀਂ ਹੈਗੀ। ਸੋ ਉਸੇ ਕਰਦਾ ਜਨ ਨੋ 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 ਨੋ, ਬਿਲਕੁਲ ਬਿਲਕੁਲ ਬਿਲਕੁਲ
ਹਿਊਮੈਨਿਟੇਰੀਅਨ ਗਰਾਊਂਡਸ ਤੇ ਵੀ it's not ਦੇਖਿਆ ਜਾਏ ਤਾਂ it's not ਬਿਲਕੁਲ ਵੀ ਇਹ ਇਹਨੂੰ ਉਹ ਨਹੀਂ ਕੀਤਾ ਜਾ ਸਕਦਾ, ਇਸ ਚੀਜ਼ ਨੂੰ ਮਤਲਬ ਕਿ ਇਸ ਚੀਜ਼ ਦੇ ਨਾਲ ਨਹੀਂ ਜਾਇਆ ਜਾ ਸਕਦਾ ਜਾਂ ਇਹਨੂੰ ਬਿਲਕੁਲ ਵੀ ਅਸੀਂ ਹਾਂ ਜਸਟੀਫਾਈ ਨਹੀਂ ਕਰ ਸਕਦੇ।
ਜਸਟੀਫਾਈ ਨਹੀਂ ਕੀਤਾ, ਕੈਨੋਟ ਬੀ ਜਸਟੀਫਾਈਡ। ਜੇ ਉਹਨਾਂ ਨੂੰ ਕੋਈ ਲੱਗਦਾ ਸੀ, they should bring that people to the court. ਜੋ ਵੀ ਇਹਨਾਂ ਦੇ ਗ੍ਰੀਵੈਂਸ ਸੀਗੀ, ਕੋਰਟ ਤਾਂ ਹਰ ਕਿਸੇ ਲਈ ਖੁੱਲੇ ਨੇ।
ਸਰ, ਅੱਜ ਜਿਹੜਾ ਹੋਇਆ ਫੈਸਲਾ ਆਇਆ, ਕੀ ਫੈਸਲਾ ਆਇਆ ਹੈ ਔਰ ਕਿੰਨਾ ਜਿਹੜਾ ਹੈਗਾ ਉਹ ਅ, ਲਾਇਆ ਗਿਆ ਇਹਨਾਂ ਨੂੰ, ਫਾਈਨ ਲਾਇਆ ਗਿਆ ਹੈ, ਕਿੱਦਾਂ ਦਾ ਫੈਸਲਾ? ਕਿਉਂਕਿ ਲਾਈਫ ਇੰਪ੍ਰਿਜ਼ਨਮੈਂਟ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ, ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ ਹੈ, ਕਿਸ ਤਰ੍ਹਾਂ ਦੀ ਹੈਗੀ ਹੈ, ਕੀ ਉਹਦਾ ਪੂਰਾ ਦਾ ਪੂਰਾ ਹੈਗਾ ਸਿਸਟਮ?
ਜੋ ਅੱਜ ਮੈਂ ਪ੍ਰੋਨਾਂਸ ਕੀਤੀ ਹੈ ਜਜਮੈਂਟ ਕੋਰਟ ਦੇ ਵਿੱਚ, ਜੱਜ ਸਾਹਿਬ ਨੇ ਇਹ ਦੱਸਿਆ ਕਿ under section three zero two, life imprisonment, rigorous life imprisonment, rigorous life imprisonment with two lakh fine in section three zero two.
ਜੀ। Rigorous, ਬਾਮੁਸ਼ੱਕਤ, Okay
Yes. Uh, ਦੋ ਸੌ ਅਠਾਰਾਂ ਦੇ ਵਿੱਚ ਵੀ rigorous imprisonment for three years with fine.
ਜੀ
ਇਸ ਤਰ੍ਹਾਂ ਉਹਨਾਂ ਨੇ ਮਤਲਬ ਨਾਰਮਲ ਨਹੀਂ ਹੈ ਕਿ ਰਿਗਰਸ ਇੰਪ੍ਰਿਜ਼ਨਮੈਂਟ ਕਾਫੀ ਇੱਕ ਲਾਈਫ ਨਾਲੋਂ ਜ਼ਿਆਦਾ ਇਸ ਤੋਂ ਉੱਤੇ ਨਹੀਂ ਦੇ ਸਕਦੇ, ਜਾਂ ਤਾਂ ਡੈਥ ਸੈਂਟੈਂਸ ਹੈ, but life imprisonment is an maximum.
ਜੀ। Fine ਕਿੰਨਾ
Fine ma'am per accused ਚਾਰ ਲੱਖ ਹੋਇਆ ਜੀ। ਅੱਛਾ ਜੀ। ਹਾਂ, ਤੇ ਟੋਟਲ ਇਹ ਵੀਹ ਹੋਇਆ ਸੀ। ਹਾਂਜੀ, ਵੀਹ ਵੀਹ ਲੱਖ, ਤੇ ਜਿਹੜਾ ਸਾਰੇ ਫੈਮਿਲੀ ਦੇ ਵਿੱਚ ਡਿਵਾਈਡ ਹੋਇਆ।
ਓਕੇ, ਸਾਰੀ ਫੈਮਿਲੀ ਜਿਹੜਾ ਵਿਕਟਿਮਸ ਨੂੰ ਦਿੱਤਾ ਜਾਏਗਾ ਉਹ।
ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਪੁਸ਼ਪਿੰਦਰ ਸਿੰਘ ਨੱਥ, ਐਡਵੋਕੇਟ ਨੇ, ਜਿਨ੍ਹਾਂ ਨੇ ਕੇਸ ਲੜਿਆ। ਇਹਨਾਂ ਦੇ ਸਾਰੇ ਦੇ ਸਾਰੇ ਪੈਨਲ ਆਫ ਐਡਵੋਕੇਟਸ ਨੇ ਜਿਨ੍ਹਾਂ ਨੇ ਇਹ ਕੇਸ ਲੜਿਆ। ਮਨੁੱਖੀ ਅਧਿਕਾਰਾਂ ਦੀ ਇਹਨਾਂ ਦੀ ਇੱਕ ਜਥੇਬੰਦੀ ਹੈਗੀ ਹੈ, ਜਿਹਦੇ ਅਧੀਨ ਇਹਨਾਂ ਨੇ ਕੇਸ ਲੜੇ ਨੇ ਔਰ ਕਹਿੰਦੇ ਕਿ ਇਹ ਕੇਸ ਵਿੱਚ ਰੁਕਿਆ ਵੀ ਰਿਹਾ ਦਸ ਸਾਲਾਂ ਤੱਕ, ਇਹਨੂੰ ਸਟੇ ਤੇ ਰੱਖਿਆ ਗਿਆ ਔਰ ਸਟੇ ਤੇ ਰੱਖਣ ਦੇ ਬਾਅਦ ਦੁਬਾਰਾ ਤੋਂ ਇਹ ਕੇਸ ਖੁੱਲਦਾ ਹੈ ਔਰ ਫਿਰ ਟੋਟਲ ਜਿਹੜਾ ਵਿਕਟਿਮਸ ਦੇ ਲਈ ਸੀ ਬੱਤੀ ਸਾਲ ਲੱਗ ਗਏ ਉਹਨਾਂ ਨੂੰ ਇਸ ਤਰੀਕੇ ਦਾ ਕੋਰਟਾਂ ਤੋਂ ਜਿਹੜਾ ਉਹ ਨਿਆਂ ਮਿਲਦੇ ਹੋਏ, ਜਸਟਿਸ ਇਨਸਾਫ ਮਿਲਦੇ ਹੋਏ। ਪਰ ਉਸ ਦੇ ਨਾਲ ਇੱਕ ਗੱਲ ਹੋਰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਲਾਈਫ ਜਿਹੜੀ ਦਿੱਤੀ ਗਈ ਹੈ ਉਹਨਾਂ ਨੂੰ ਸਜ਼ਾ, ਉਮਰ ਕੈਦ ਦੀ ਸਜ਼ਾ ਜਿਹੜੀ ਸੁਣਾਈ ਗਈ ਹੈ, ਉਹ ਬਾ ਮੁਸ਼ੱਕਤ ਸਜ਼ਾ ਸੁਣਾਈ ਗਈ ਹੈ, ਲਾਈਫ ਇੰਪ੍ਰਿਜ਼ਨਮੈਂਟ, ਔਰ ਉਹਦੇ ਨਾਲ ਹੀ ਚਾਰ ਲੱਖ ਪ੍ਰਤੀ ਜਿਹੜਾ ਹੈਗਾ ਕਨਵਿਕਟ ਉਹਨੂੰ ਫਾਈਨ ਲਾਇਆ ਗਿਆ। ਟੋਟਲ ਵੀਹ ਲੱਖ ਦਾ ਫਾਈਨ ਜਿਹੜਾ ਉਹ ਬਣਦਾ ਹੈਗਾ ਔਰ ਵੀਹ ਲੱਖ ਦੇ ਫਾਈਨ ਨੂੰ ਤਕਸੀਮ ਕੀਤਾ ਜਾਏਗਾ, ਡਿਵਾਈਡ ਕੀਤਾ ਜਾਏਗਾ, ਫੈਮਲੀਜ਼ ਨੂੰ ਦਿੱਤਾ ਜਾਏਗਾ। ਪਰ ਉਸ ਦੇ ਬਾਵਜੂਦ ਚਾਹੇ ਅੱਜ ਫੈਮਲੀਜ਼ ਨੂੰ ਥੋੜਾ ਜਿਹਾ ਰਿਲੀਫ ਮਿਲ ਸਕਦਾ ਹੈ, ਪਰ ਉਹਦੇ ਬਾਵਜੂਦ ਵੀ ਜਿਹੜਾ ਉਹਨਾਂ ਦਾ ਨੁਕਸਾਨ ਹੈਗਾ ਉਹ ਬਹੁਤ ਜ਼ਿਆਦਾ ਵੱਡਾ ਹੋਇਆ। ਪਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਹ ਉੱਨੀ ਸੌ ਤਰਾਨਵੇਂ ਦਾ ਕੇਸ ਸੀਗਾ, ਜਿਹਦੇ ਵਿੱਚ ਕਿ ਅੱਜ ਪੰਜ ਪੁਲਿਸ ਵਾਲਿਆਂ ਨੂੰ ਜਿਹੜਾ ਹੈ, ਪੁਲਿਸ ਮੁਲਾਜ਼ਮਾਂ ਨੂੰ, ਜਿਹੜੇ ਕਿ ਹਾਲ ਵਿੱਚ ਹੀ ਰਿਟਾਇਰ ਵੀ ਹੋਏ ਨੇ, ਉਹਨਾਂ ਨੂੰ ਬਾ ਮੁਸ਼ੱਕਤ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਔਰ ਦੋ ਜਿਹੜੇ ਉਹ 'ਚ ਮੁਲਜ਼ਮ ਅੱਜ ਜਿਹੜੇ ਕਨਵਿਕਟ ਹੋ ਗਏ ਨੇ, ਜਿਹੜੇ ਦੋਸ਼ੀ ਕਰਾਰ ਕੀਤੇ ਗਏ ਔਰ ਅੱਜ ਉਹ ਸਜ਼ਾ ਯਾਫਤਾ ਹੋ ਗਏ ਨੇ, ਉਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਬਾਕੀ ਤਿੰਨ ਜਿਹੜੇ ਸੀਗੇ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੁਆਰਾ ਹੀ ਦੇ ਰਾਹੀਂ ਉਹਨਾਂ ਨੂੰ ਉਹਨਾਂ ਦੀ ਸਜ਼ਾ ਸੁਣਾਈ ਗਈ। ਹੁਣ ਇਹ ਜਿਹੜੇ ਸਜ਼ਾ ਯਾਫਤਾ ਮੁਜਰਮ ਬਣ ਗਏ ਨੇ ਔਰ ਇਹਨਾਂ ਨੂੰ ਬਾ ਮੁਸ਼ੱਕਤ ਜਿਹੜੀ ਹੈਗੀ ਹੈ ਉਹ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ ਮੋਹਾਲੀ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।